ਇੱਕ ਵਾਰੀ ਇੱਦਾਂ ਸਮਾਂ ਆਇਆ, ਮਹਾਰਾਜੇ ਰਣਜੀਤ ਸਿੰਘ ਸਾਹਿਬ ਜੀ ਦੇ ਨੌ ਨਿਹਾਲ ਸਿੰਘ ਦਾ ਚੱਲਣ ਡਿਆ ਸੀ ਵਿਆਹ, ਤੇ ਵਿਆਹ ਸੀ ਅਟਾਰੀ ਵਾਲੇ ਸਰਦਾਰ ਸ਼ਾਮ ਸਿੰਘ ਦੀ ਧੀ ਨਾਲ। ਤੇ ਖਾਲਸਾ ਜੀ, ਬਰਾਤ ਬੜੀ ਲੰਮੀ ਸੀ। ਮਹਾਰਾਜੇ ਰਣਜੀਤ ਸਿੰਘ ਦੀ ਬਹੁਤ ਸਿਆਣਪਾਂ ਤੇ ਜ਼ਿਆਦੀਆਂ ਨੇ, ਪਰ ਇਹ ਵੀ ਸਿਆਣਪ ਸੀ, ਜਦੋਂ ਅੰਗਰੇਜ਼ ਉਹਨੇ ਵਿਆਹ 'ਚ ਸੱਦੇ, ਅੰਗਰੇਜ਼ਾਂ ਸਾਹਮਣੇ ਇੰਨੀ ਆਪਣੀ ਜੁਰਤ ਟੌਰ ਵਿਖਾਈ, ਅੰਗਰੇਜ਼ ਵੇਖ ਕੇ ਹੀ ਡਰਦੇ ਸੀ। ਮਹਾਰਾਜੇ ਨਾਲੋਂ ਉਹ ਜ਼ਿਆਦੇ ਪੜ੍ਹੇ ਲਿਖੇ ਸੀ, ਪਰ ਮਹਾਰਾਜੇ ਜਿੰਨੀ ਸਿਆਣਪ ਨਹੀਂ ਸੀ ਰੱਖਦੇ, ਮਹਾਰਾਜੇ ਦਾ ਭੈ ਖਾਂਦੇ ਸੀ। ਇੰਨਾ ਸਿਆਣਾ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ। ਤੇ ਮਹਾਰਾਜੇ ਨੇ ਆਪਣਾ ਜਾਹੋ ਜਲਾਲ ਵਿਖਾਉਣ ਵਾਸਤੇ ਸਾਰੀਆਂ ਫੌਜਾਂ ਸੱਦ ਲਈਆਂ ਸੀ ਵਿਆਹ 'ਚ। ਤੇ ਫੌਜ ਹੀ ਬੜੀ ਸੀ ਮਹਾਰਾਜਾ ਸਾਹਿਬ ਦੀ। ਜਿੰਨੇ ਕਿਲ੍ਹੇ, ਕਿਲ੍ਹਾ ਬਾਲਾ ਹਿਸਾਰ, ਕਿਲ੍ਹਾ ਜਮਰੌਦ ਦਾ, ਕਿਲ੍ਹਾ ਮਿਚਨੀ ਦਾ, ਕਿਲ੍ਹਾ ਸ਼ੰਕਰਗੜ੍ਹ ਦਾ, ਕਿਲ੍ਹਾ ਬਾੜੇ ਦਾ, ਕਿਲ੍ਹਾ ਬੁਰਜ ਹਰੀ ਸਿੰਘ ਨਲੂਆ, ਜਿੰਨੇ ਵੀ ਕਿਲ੍ਹੇ ਸਨ, ਦਰਰਾ ਖੈਬਰ ਦੇ ਲਾਗੇ ਬੰਨੇ ਕਿਲ੍ਹਿਆਂ ਤੋਂ ਵੀ ਫੌਜ ਸੱਦ ਲਈ ਸੀ। ਵਿਆਹ ਤੇ ਗਿਆ ਸੀ ਉਹ, ਤੇ ਫੌਜਾਂ ਨਹੀਂ ਸਨ ਵਾਪਸ ਜਾਣ ਡਈਆਂ। ਇਹਦੇ ਵਿੱਚ ਕੁਝ ਚਾਲਾਂ ਡੋਗਰੀਆਂ ਦੀਆਂ ਵੀ ਸਨ। ਸਿਆਣੇ ਕਹਿੰਦੇ ਆ ਵੀ ਝੱਗਾ ਚੁੱਕੀਏ ਤੇ ਆਪਣਾ ਹੀ ਢਿੰਡ ਨੰਗਾ, ਜੇ ਆਪਣਿਆਂ ਨੂੰ ਰੋਣ ਬਹਾਂਗੇ ਤੇ ਬੇਇੱਜ਼ਤੀ ਤੇ ਆਪਣਿਆਂ ਦੀ ਹੋਈ ਆ। ਪਰ ਦੁਸ਼ਟ ਬੰਦੇ ਨੂੰ ਦੁਸ਼ਟ ਕਹਿਣਾ ਕੋਈ ਪਾਪ ਥੋੜ੍ਹੀ ਆ, ਚੰਗੇ ਬੰਦੇ ਨੂੰ ਮਾੜਾ ਕਹਿਣਾ ਪਾਪ ਆ। ਕੁਝ ਡੋਗਰਿਆਂ ਦੀ ਵੀ ਨੀਤ ਮਾੜੀ ਸੀ, ਕਿਉਂਕਿ ਇਹਦੇ ਵਿੱਚ ਵੀ ਇੱਕ ਗੱਲ ਆਉਂਦੀ ਆ, ਮਹਾਰਾਜਾ ਰਣਜੀਤ ਸਿੰਘ ਕਦੀ ਬਿਮਾਰ ਪੈ ਗਏ। ਹਰੀ ਸਿੰਘ ਨਲੂਆ ਗਿਆ ਪਤਾ ਲੈਣ। ਜਦੋਂ ਮਹਾਰਾਜੇ ਕੋਲ ਬੈਠੇ, ਵੈਦ ਡਾਕਟਰ ਕੋਲ ਸਨ, ਹਰੀ ਸਿੰਘ ਨਲੂਏ ਨੇ ਉਹਨਾਂ ਨੂੰ ਪੁੱਛਿਆ ਭਈ ਮਹਾਰਾਜੇ ਨੂੰ ਗੱਲ ਕੀ ਆ? ਉਹਨਾਂ ਆਖਿਆ ਜੀ ਇਹ ਡਿਪਰੈਸ਼ਨ, ਯਾਨੀ ਇਹ ਚਿੰਤਾ ਜ਼ਿਆਦੀ ਕਰ ਗਿਆ, ਇਹਨੂੰ ਕਿਸੇ ਚੀਜ਼ ਦਾ ਬੋਝ ਪੈ ਗਿਆ। ਹਰੀ ਸਿੰਘ ਨਲੂਏ ਨੇ ਉਹਦੇ ਮੰਜੇ ਕੋਲ ਬਹਿ ਕੇ ਹੱਥ ਫੜ ਕੇ ਆਖਿਆ, ਮਹਾਰਾਜਾ ਸਾਹਿਬ, ਜਮਨਾ ਤੋਂ ਲੈ ਕੇ ਦਰਰਾ ਖੈਬਰ ਤੀਕ ਤੇਰੇ ਘੋੜਿਆਂ ਦਾ ਰਾਹ ਕੋਈ ਨਹੀਂ ਡੱਕਦਾ, ਸਾਰੀ ਦੁਨੀਆ ਤੈਨੂੰ ਸ਼ਾਨੀ ਭਰਦੀ ਐ, ਫਿਰ ਤੈਨੂੰ ਚਿੰਤਾ ਕਿਹੜੀ ਗੱਲ ਦੀ ਆ? ਸਰਦਾਰ ਹਰੀ ਸਿੰਘ ਨਲੂਏ ਦੀ ਗੱਲ ਸੁਣ ਮਹਾਰਾਜੇ ਨੇ ਆਖਿਆ, ਸਰਦਾਰ ਜੀ, ਚਿੰਤਾ ਮੈਨੂੰ ਇਸ ਗੱਲ ਦੀ ਆ ਵੀ ਮੇਰੇ ਨੇ ਸੱਤ ਪੁੱਤ, ਤੇ ਰਾਜਗੱਦੀ ਜਿਹੜੀ ਆ ਮਿਲਣੀ ਤੇ ਕਿਸੇ ਇੱਕ ਨੂੰ ਹੀ ਆ, ਸੱਤਾਂ ਨੂੰ ਕਿਹਨੂੰ ਮਿਲੇਗੀ, ਕਿਹੜਾ ਰਹੇਗਾ, ਕਿਹੜਾ ਲੜੇਗਾ, ਕਿਹੜਾ ਮਰੇਗਾ, ਇਹੋ ਹੀ ਚਿੰਤਾ ਮੈਨੂੰ ਜੀਣ ਨਹੀਂ ਦਿੰਦੀ। ਜਿਹੜਾ ਤੇ ਹੋਊਗਾ ਸਿਆਣਾ ਬਾਪ, ਉਹ ਬੜੀ ਦੂਰ ਦੀ ਸੋਚਦਾ। ਸਰਦਾਰ ਹਰੀ ਸਿੰਘ ਨਲੂਆ ਹੱਸ ਪਿਆ, ਕਹਿੰਦਾ ਇਹ ਤੇ ਫਿਰ ਐਡੀ ਕੋਈ ਮੁਸ਼ਕਲ ਨਹੀਂ। ਮਹਾਰਾਜਾ ਕਹਿੰਦਾ ਉਹ ਕਿਉਂ? ਸਰਦਾਰ ਜੀ ਕਹਿਣ ਲੱਗੇ, ਤੂੰ ਕਿਸੇ ਦੇ ਨਾਂ ਵੀ ਵਸੀਅਤ ਨਾ ਕਰ, ਇਹ ਰਾਜ ਤੈਨੂੰ ਦਿੱਤਾ ਵਾ ਪੰਥ ਨੇ, ਸ਼ਹੀਦਾਂ ਨੇ, ਯੋਧਿਆਂ ਨੇ ਖੂਨ ਡੋਲ੍ਹ ਕੇ, ਤੂੰ ਇਹ ਰਾਜ ਉਹਨਾਂ ਦੇ ਹਵਾਲੇ ਕਰ ਦੇ, ਤੂੰ ਇਹ ਰਾਜ ਕਰ ਦੇ ਪੰਥ ਦੇ ਹਵਾਲੇ, ਪੰਥ ਆਪੇ ਜਿਹਨੂੰ ਚੰਗਾ ਸਮਝੇਗਾ ਗੱਦੀ ਦੇ ਦੇਗਾ।
ਹਰੀ ਸਿੰਘ ਨਲੂਏ ਦੀ ਗੱਲ ਸੁਣ ਕੇ ਮਹਾਰਾਜਾ ਸੋਚੀਂ ਪੈ ਗਿਆ ਵੀ ਇਹ ਤੇ ਕਹਿੰਦਾ ਵਾ ਵੀ ਰਾਜ ਪੰਥ ਨੂੰ ਦੇ ਦੇ, ਜੇ ਪੰਥ ਨੂੰ ਰਾਜ ਮਿਲ ਗਿਆ, ਡੋਗਰਿਆਂ ਨੂੰ ਵੀ ਸੋਝੀ ਪੈ ਗਈ ਵੀ ਸਾਨੂੰ ਮੁੜ ਕੇ ਕਿਹਨੇ ਪੁੱਛਣਾ। ਮਹਾਰਾਜਾ ਆਪਣੇ ਟੱਬਰ ਨੂੰ ਹੀ ਰਾਜ ਦੇਣਾ ਚਾਹੁੰਦਾ ਸੀ, ਜਿਹਦੇ ਕਰਕੇ ਉਹਨੇ ਨਲੂਏ ਦੀ ਗੱਲ ਨੂੰ ਐਡੇ ਗੌਰ 'ਚ ਨਾ ਲਿਆਂਦਾ। ਪਰ ਡੋਗਰਿਆਂ ਨੂੰ ਇਹ ਗੱਲ ਲੜਦੀ ਸੀ ਵੀ ਜੇ ਰਾਜ ਪੰਥ ਕੋਲ ਚਲਿਆ ਗਿਆ, ਸਾਨੂੰ ਕਿਹਨੇ ਪੁੱਛਣਾ। ਇਸ ਕਰਕੇ ਡੋਗਰੇ ਵੀ ਨਲੂਏ ਨੂੰ ਮਾਰਨਾ ਚਾਹੁੰਦੇ ਸੀ, ਪਰ ਉਹ ਸਿੱਧਾ ਨਹੀਂ ਮਾਰ ਸਕਦੇ, ਜਿਹਦੇ ਕਰਕੇ ਬੰਦੂਕ ਮਹਾਰਾਜੇ ਰਣਜੀਤ ਸਿੰਘ ਦੇ ਮੋਢੇ ਤੇ ਰੱਖੀ ਗਈ। ਮਹਾਰਾਜੇ ਦੁਬਾਰਾ ਹੀ ਘਾੜਤਾਂ ਘੜੀਆਂ ਗਈਆਂ, ਨਹੀਂ ਤੇ ਮਹਾਰਾਜੇ ਨੂੰ ਓਨੀ ਗੱਲ ਨਹੀਂ ਦੱਸੀ ਗਈ ਜਿੰਨੀ ਹੋਣੀ ਚਾਹੀਦੀ ਸੀ। ਇਹ ਹੁਣ ਗ੍ਰੰਥਾਂ, ਚਿੱਠੀਆਂ, ਇਤਿਹਾਸਾਂ 'ਚੋਂ ਗੱਲ ਪੱਕੀ ਹੋ ਗਈ।